ਫਰੀਦਕੋਟ ਦੇ ਵਿੱਚ ਨਵਾਂ ਹੋਟਲ ਖੋਲ੍ਹ ਦਿੱਤਾ ਗਿਆ ਹੈ ਅਰੋਮਾ, ਤੇ ਇਸ ਹੋਟਲ ਵਾਲਿਆਂ ਨੇ ਪਹਿਲੇ ਚਾਰ ਦਿਨ ਲਈ ਖਾਣਾ ਖਾਣ ਵਾਲਿਆਂ ਲਈ ਵੱਡੀ ਛੋਟ ਦਿੱਤੀ ਆ। ਪੰਜਾਹ ਪਰਸੈਂਟ ਬਿੱਲ ਆ ਜਿਹੜਾ ਉਹ ਆਫ ਕਰ ਦਿੱਤਾ ਹੈ, ਡਿਸਕਾਊਂਟ ਕਰ ਦਿੱਤਾ ਹੈ। ਜਿੰਨਾ ਵੀ ਖਾਓਗੇ, ਪੈਸੇ ਸਿਰਫ ਅੱਧੇ ਲਏ ਜਾਣਗੇ। ਤੇ ਨਾਲ ਦੀ ਨਾਲ ਹੀ ਉਹਨਾਂ ਨੇ ਆਪਣੇ ਸਨੇਹੀਆਂ ਨੂੰ ਸੱਦਾ ਦਿੱਤਾ ਹੈ ਕਿ ਇਸ ਹੋਟਲ ਦੀ ਓਪਨਿੰਗ ਤੇ ਐਤਵਾਰ ਤੇਈ ਨਵੰਬਰ ਨੂੰ ਉਹਨਾਂ ਦੇ ਕੋਲ ਪਹੁੰਚਣ ਤੇ ਬ੍ਰੇਕਫਾਸਟ ਉਹਨਾਂ ਦੇ ਨਾਲ ਹੀ ਕਰਨ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਤੁਹਾਡਾ ਆਪਣਾ ਹੈਪੀ ਸ਼ਰਮਾ ਜੀ, ਨਾਲ ਸਾਡੇ ਜੀਵਨ ਕੁਮਾਰ ਜੀ। ਅਸੀਂ ਅ, ਫਰੀਦਕੋਟ ਸ਼ਹਿਰ ਲਈ ਲੈ ਕੇ ਆਏ ਹਾਂ ਜੀ ਅਰੋਮਾ ਫਾਈਨ ਡਾਈਨਿੰਗ ਰੈਸਟੋਰੈਂਟ ਹੈ ਜੀ, ਜਿਹਦਾ ਕਿ ਕੱਲ ਤੇਈ ਤਰੀਕ ਦਿਨ ਐਤਵਾਰ ਨੂੰ ਮਹੂਰਤ ਰੱਖਿਆ ਗਿਆ ਹੈ ਜੀ, ਜਿਹਦੀ ਕਿ ਟਾਈਮਿੰਗ ਹੈਗੀ ਹੈ ਸਵੇਰ ਅੱਠ ਤੋਂ ਲੈ ਕੇ ਬਾਰਾਂ ਵਜੇ ਤੱਕ, ਤੇ ਬ੍ਰੇਕਫਾਸਟ ਤੁਹਾਡਾ ਸਾਡੇ ਨਾਲ ਹੈ ਜੀ। ਇੱਕ ਵਾਰੀ ਆਓ, ਇੱਥੇ ਵਿਜ਼ਿਟ ਕਰੋ। ਬਹੁਤ ਸੋਹਣਾ ਐਂਬੀਸ਼ਨ ਲੈ ਕੇ ਆਏ ਹਾਂ ਜੀ, ਬੜਾ ਸੋਹਣਾ এনवायरमेंਟ ਹੈ ਜੀ, ਅੱਛੀ ਕੈਬਨ ਫੈਸਿਲਿਟੀ ਆ। ਸਾਨੂੰ ਤੁਹਾਡਾ ਇੰਤਜ਼ਾਰ ਰਹੇਗਾ ਤੇ ਆਸ਼ੀਰਵਾਦ ਦੇਣ ਲਈ ਇੱਕ ਵਾਰੀ ਜ਼ਰੂਰ ਪਧਾਰੋ ਤੇ ਇਹਨੂੰ ਅਹ, ਸਾਡਾ ਇਨਵੀਟੇਸ਼ਨ ਹੀ ਸਮਝਿਆ ਜਾਵੇ। ਤੇ ਅਸੀਂ ਚਾਰ ਦਿਨ ਲਈ ਇੱਥੇ ਪੰਜਾਹ ਪਰਸੈਂਟ ਆਫ ਲੈ ਕੇ ਆਏ ਹਾਂ ਜੀ ਐਵਰੀ ਬਿੱਲ ਤੇ। ਅਰੋਮਾ ਰੈਸਟੋਰੈਂਟ ਆਉਣ ਵਾਸਤੇ ਤੁਹਾਨੂੰ ਆਉਣਾ ਪਏਗਾ ਜੀ ਕੋਟਕਪੂਰਾ ਰੋਡ, ਆਪੋਜ਼ਿਟ ਮਹਿੰਦਰਾ ਟਰੈਕਟਰ ਦੀ ਏਜੰਸੀ ਜੀ। ਸਾਨੂੰ ਤੁਹਾਡਾ ਇੰਤਜ਼ਾਰ ਰਹੇਗਾ, ਇੱਕ ਵਾਰੀ ਜ਼ਰੂਰ ਆਓ ਜੀ। ਧੰਨਵਾਦ।